ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਵੇ ਜੀ। ਆਪਾਂ ਖੜੇ ਆ Mohali Noor Car Point ਤੇ। ਜ਼ੂਮ ਕਰਦੀ ਮਿੱਤਰਾ, ਤੇ ਆਪਣੇ ਨਾਲ ਸੁਰਿੰਦਰ ਵੀਰ। ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਿਹਤਾਂ ਠੀਕ ਨੇ?
ਐਨ ਕਿਰਪਾ, ਵਧੀਆ ਵਧੀਆ, ਸੁਣਾਓ।
ਤੇ ਬਾਈ, ਅੱਜ ਦੀ ਵੀਡੀਓ ਦੇ ਵਿੱਚ ਟੋਟਲੀ ਨਿਊ ਫਰੈਸ਼ ਸਟਾਕ ਆ ਨਾ?
ਬਿਲਕੁਲ ਜੀ, ਬਿਲਕੁਲ।
ਪੱਚੀ ਤੋਂ ਤੀਹ ਕਾਰਾਂ ਦਾ ਸਟਾਕ ਆ ਨਾ?
ਹਾਂਜੀ ਹਾਂ, ਸਟੈਪ।
ਤੇ ਨੰਬਰ ਚੰਡੀਗੜ੍ਹ ਤੇ ਪੰਜਾਬ ਦੇ ਰਹਿਣਗੇ ਬਾਈ। ਚੰਡੀਗੜ੍ਹ ਦਾ ਜਿਹੜਾ ਨੰਬਰ ਹੋਊ, ਡਾਇਰੈਕਟ ਪੰਜਾਬ 'ਚ ਨਾ ਹੋ ਠੀਕ ਹੈ ਵੀਰੇ।
ਪੰਜਾਬ ਨਾਮ ਹੋਊਗੀ ਜੀ। ਜ਼ਿਆਦਾ ਆਟੋ ਦਊਂਗੇ ਅੱਜ ਗੱਡੀਆਂ ਤੁਹਾਨੂੰ।
ਆਟੋ ਕਾਰਾਂ?
ਹਾਂਜੀ ਹਾਂ।
ਠੀਕ ਹੈ। ਆਟੋ ਕਾਰਾਂ ਦੀ ਡਿਮਾਂਡ ਬਹੁਤ ਵੀਰ ਕਰਦੇ ਆ, ਕਿਉਂਕਿ ਬਾਹਰਲੇ ਐਨ ਆਰ ਆਈ ਭਰਾ ਆਉਣ ਲੱਗ ਗਏ ਪੰਜਾਬ ਦੇ ਵਿੱਚ, ਉਹਨਾਂ ਨੂੰ ਆਟੋ ਚਾਹੀਦੀਆਂ ਹੁੰਦੀਆਂ ਨੇ। ਤੇ ਸਾਰੀਆਂ ਡਿਮਾਂਡਾਂ ਅੱਜ ਵੀਡੀਓ ਦੇ ਵਿੱਚ ਪੂਰੀਆਂ ਹੋਣੀਆਂ, ਵੀਡੀਓ ਨੂੰ ਐਂਡ ਤੱਕ ਦੇਖਿਓ ਬਈ। ਆਪਾਂ ਬਾਈ ਸਟਾਰਟ ਕਰਦੇ ਹਾਂ ਉਧਰੋਂ।
ਹਾਂਜੀ ਹਾਂ।
ਛੋਟੇ ਬਜਟ ਦੇ ਵਿੱਚ ਉੱਚੇ ਮਾਡਲ ਦੀ ਡੀਜ਼ਲ ਕਾਰ।
ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ ਗੱਡੀ ਹੈ ਜੀ।
ਹੂੰ
ਫੋਰਡ ਐਸਪਾਇਰ ਫਸਟ ਓਨਰ ਦੀ ਕਾਰ ਆ, ਸਿਰਫ ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਜੀ।
ਦੋ ਲੱਖ ਦਾ ਲੋਨ, ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ।
ਕੀ ਬਾਤ ਹੈ, ਸੋਲਾਂ ਮਾਡਲ, ਪਹਿਲੇ ਨਾਮ ਦੀ।
ਪਹਿਲੇ ਨਾਮ ਦੀ ਜੀ।
ਢਾਈ ਲੱਖ ਦੇ ਵਿੱਚ ਬਾਈ ਜੀ ਫੋਰਡ ਦੀ ਅਸਪਾਇਰ ਕਾਰ ਮਿਲ ਜੂਗੀ ਡੀਜ਼ਲ ਦੇ ਵਿੱਚ।
ਡੀਜ਼ਲ ਦੇ ਵਿੱਚ ਜੀ।
ਲੈ ਵੀ, ਐਵਰੇਜ ਚੰਗੀ ਆ ਬਾਈ, ਫੋਰਡ ਦੀ ਗੱਡੀ ਆ।
ਪੱਚੀ ਦੀ ਐਵਰੇਜ ਹੋਊਗੀ ਜੀ ਕਾਰ।
ਪੰਜਾਹ ਹਜ਼ਾਰ ਡਾਊਨ ਪੇਮੈਂਟ।
ਹਾਂ, ਦੋ ਲੱਖ ਦਾ ਲੋਨ ਕਰਾ ਦਾਂਗੇ।
ਦੋ ਲੱਖ ਦਾ ਹੋ ਜਾਊਗਾ ਲੋਨ, ਢਾਈ ਲੱਖ ਦੇ ਵਿੱਚ ਪੱਚੀ ਦੀ ਐਵਰੇਜ ਵਾਲੀ ਕਾਰ ਜਿਹੜੀ ਤੁਹਾਨੂੰ ਘਰੇ ਲਿਜਾਣ ਨੂੰ ਮਿਲ ਜੂ। ਤੇ ਅਗਲੀ ਗੱਡੀ ਹੈਗੀ ਆ ਬਾਈ ਜੀ ਸਵਿਫਟ।
ਸਵਿਫਟ ਦੋ ਹਜ਼ਾਰ ਅਠਾਰਾਂ ਮਾਡਲ, ਫਸਟ ਓਨਰ ਕਾਰ ਆ ਜੀ।
ਜੀ।
ਇਹ ਗੱਡੀ ਦੇ ਦਾਂਗੇ ਸਾਢੇ ਚਾਰ ਲੱਖ ਰੁਪਏ ਦੀ, ਪੰਜਾਹ ਹਜ਼ਾਰ ਰੁਪਏ ਦੀ ਡਾਊਨ ਪੇਮੈਂਟ, ਚਾਰ ਲੱਖ ਦਾ ਲੋਨ ਕਰਾ ਦਾਂਗੇ।
ਦੋ ਹਜ਼ਾਰ ਅਠਾਰਾਂ ਮਾਡਲ।
ਅਠਾਰਾਂ ਮਾਡਲ V X I।
V X I।
ਹਾਂਜੀ।
ਕਿੰਨੇ ਦੀ ਕਿਹਾ, ਦੁਬਾਰਾ ਦੱਸ ਦਿਓ।
ਸਾਢੇ ਚਾਰ ਲੱਖ ਰੁਪਏ ਦੀ ਕਾਰ।
ਸਾਢੇ ਚਾਰ ਲੱਖ ਦੇ ਵਿੱਚ ਅਠਾਰਾਂ ਮਾਡਲ ਸਵਿਫਟ ਮਿਲ ਜੂ ਬਾਈ।
ਹਾਂਜੀ।
ਪੰਜਾਹ ਹਜ਼ਾਰ ਰੁਪਇਆ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ। ਸੀਟ ਕਵਰ ਵਧੀਆ, ਸੱਤਰ ਮੈਟ ਵਗੈਰਾ ਪਏ ਹੋਏ ਨੇ। ਚੱਲੀ ਕਿੰਨੀ ਕਾ ਵੀਰੇ?
ਚੱਲੀ ਹੈ ਅੱਸੀ ਹਜ਼ਾਰ ਜੀ ਰਿਕਾਰਡ ਦੇ ਨਾਲ।
ਰਿਕਾਰਡ ਨਾਲ ਚੱਲੀ ਹੋਈ ਆ। ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ। ਤੇ ਅੱਗੇ ਆ ਗਈ Honda City।
ਅੱਗੇ ਆ Honda City ਦੋ ਹਜ਼ਾਰ ਪੰਦਰਾਂ ਰਜਿਸਟਰਡ ਸੋਲਾਂ, ਆਟੋਮੈਟਿਕ ਕਾਰ ਆ, ਸੱਠ ਹਜ਼ਾਰ ਚੱਲੀ ਆ ਰਿਕਾਰਡ ਦੇ ਨਾਲ ਜੀ।
ਹੂੰ
Automatic, push button start, sunroof ਵਾਲਾ ਮਾਡਲ ਆ ਜੀ, ਟੌਪ ਵਾਲਾ ਮਾਡਲ।
ਠੀਕ ਹੈ ਟੌਪ ਮਾਡਲ ਗੱਡੀ ਹੈ ਬਾਈ ਜੀ। ਡੀਜ਼ਲ?
ਡੀਜ਼ਲ ਜੀ, ਡੀਜ਼ਲ।
ਡੀਜ਼ਲ ਦੀ ਆਟੋਮੈਟਿਕ Honda City, ਸਭ ਤੋਂ ਟੌਪ।
ਇਹ ਗੱਡੀ ਦੇ ਦਾਂਗੇ ਜੀ ਆਪਾਂ ਤੁਹਾਨੂੰ ਪੰਜ ਲੱਖ ਰੁਪਏ ਦੀ ਕਾਰ ਜੀ।
ਹੂੰ
ਚਾਰ ਲੱਖ ਦਾ ਲੋਨ ਕਰਾ ਦਾਂਗੇ, ਲੱਖ ਰੁਪਏ ਡਾਊਨ ਪੇਮੈਂਟ।
ਲਓ ਜੀ, ਲੱਖ ਰੁਪਇਆ ਡਾਊਨ ਪੇਮੈਂਟ ਲੈ ਕੇ ਆਉਣੀ ਆ। ਸਭ ਤੋਂ ਟੌਪ ਮਾਡਲ ਗੱਡੀ ਆ ਬਾਈ ਜੀ, ਕਰੂਜ਼ ਕੰਟਰੋਲ ਤੇ ਸਨਰੂਫ ਵਾਲੀ।
ਹਾਂਜੀ।
ਕੰਪਨੀ ਦੇ ਅਲਾਏ ਵੀਲ, ਸਾਰੇ ਫੀਚਰ ਨੇ।
ਹਾਂਜੀ।
ਤੇ ਅਗਲੀ ਗੱਡੀ ਬਾਈ?
ਅਗਲੀ ਆ ਜੀ ਆਲਟੋ K ਦਸ।
ਆ ਡਿਜ਼ਾਇਰ।
ਡਿਜ਼ਾਇਰ ਆਪਣੀ ਦੋ ਹਜ਼ਾਰ ਤੇਰਾਂ ਫਸਟ ਓਨਰ ਦੀ ਕਾਰ ਆ, ਪੇਡ ਨੰਬਰ ਲੱਗਿਆ ਕਾਰ ਨੂੰ, V D I।
ਜੀ। ਠੀਕ ਹੈ।
ਇਹ ਗੱਡੀ ਸਵਾ ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ, ਢਾਈ ਲੱਖ ਰੁਪਏ ਦਾ ਲੋਨ ਕਰਾ ਦਾਂਗੇ ਜੀ।
ਪਚੱਤਰ ਹਜ਼ਾਰ।
ਪਚੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ ਜੀ।
ਪਚੱਤਰ ਹਜ਼ਾਰ ਰੁਪਇਆ ਡਾਊਨ ਪੇਮੈਂਟ ਲੈ ਕੇ ਆਉਣੀ ਆ ਬਾਈ।
ਫਸਟ ਓਨਰ ਆ ਜੀ, ਦੋਨੋਂ ਚਾਬੀਆਂ ਫੁੱਲ ਇੰਸ਼ੋਰਡ ਆ।
ਸੀਟ ਕਵਰ ਨਵੇਂ, ਐਂਡਰੋਇਡ ਪਲੇਅਰ ਲੱਗਿਆ ਹੋਇਆ।
ਟੱਚ ਵਾਲਾ ਪਲੇਅਰ ਲੱਗਿਆ ਹੋਇਆ।
ਸੱਤਰ ਮੈਟ ਵਗੈਰਾ ਸਾਰਾ ਕੁਝ ਹੀ ਆ। ਮੌਕੇ ਤੇ ਮਾਣ ਤਾਨ ਹੋ ਜਾਊਗਾ।
ਕਰ ਦਾਂਗੇ, ਮੈਂ ਜੋ ਆਪਣੀ ਵੀਡੀਓ ਦੇਖ ਕੇ ਆਊਗਾ ਤਾਂ ਉਹ ਪੂਰਾ ਮਾਣ ਕਰਕੇ ਭੇਜਾਂਗੇ।
ਸਵਾ ਤਿੰਨ ਲੱਖ ਦੇ ਵਿੱਚ ਥੋੜਾ ਵਧੀਆ ਮਾਣ ਤਾਨ ਹੋ ਜਾਊਗਾ ਬਾਈ।
ਹਾਂਜੀ।
ਅੱਗੇ ਆ ਗਈ ਆਲਟੋ K ਦਸ।
ਆਲਟੋ K ਦਸ ਦੋ ਹਜ਼ਾਰ ਅਠਾਰਾਂ ਮਾਡਲ ਆ, P B ਪੈਂਹਠ ਨੰਬਰ ਦੀ ਕਾਰ ਆ ਜੀ।
ਹੂੰ
ਸਵਾ ਤਿੰਨ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਲਾਸਟ।
ਠੀਕ ਹੈ ਬਾਈ।
ਤਿੰਨ ਲੱਖ ਰੁਪਏ ਲੋਨ ਕਰਾ ਦਾਂਗੇ, ਪੱਚੀ ਹਜ਼ਾਰ ਰੁਪਏ ਡਾਊਨ ਪੇਮੈਂਟ।
ਲਓ ਜੀ, ਪੱਚੀ ਹਜ਼ਾਰ ਰੁਪਇਆ ਲੈ ਆਓ ਡਾਊਨ ਪੇਮੈਂਟ ਦਾ ਸਿਰਫ, ਬਾਕੀ ਸਾਰੀ ਲੋਨ ਹੋ ਜੂ। ਸੀਟ ਕਵਰ ਵਧੀਆ, ਸੱਤਰ ਮੈਟ ਇਹਦੇ 'ਚ ਵੀ ਲੱਗੇ ਹੋਏ ਨੇ।
ਹਾਂਜੀ, ਅੱਗੇ ਆ ਜਾਓ ਜੀ Honda Amaze।
ਲੈ ਵੀ ਉਧਰ ਘੁਮਾ ਦੇ ਕੈਮਰਾ। Honda Amaze ਖੜੀ ਆ, ਦੱਸੋ ਜੀ।
ਦੋ ਹਜ਼ਾਰ ਵੀਹ ਮਾਡਲ ਆ, ਫਸਟ ਓਨਰ ਦੀ ਕਾਰ ਆ।
ਹੂੰ
ਪੰਜਾਹ ਹਜ਼ਾਰ ਗੱਡੀ ਚੱਲੀ ਹੋਈ ਆ, ਅਲਾਏ ਟਾਇਰ ਨਵਾਂ ਲੱਗਿਆ ਕਾਰ ਨੂੰ ਜੀ।
ਠੀਕ ਹੈ।
ਇਹ ਗੱਡੀ ਦੇ ਦਾਂਗੇ ਜੀ ਆਪਾਂ ਪੰਜ ਲੱਖ ਸੱਤਰ ਹਜ਼ਾਰ ਦੀ ਕਾਰ ਦੇ ਦਾਂਗੇ ਜੀ।
ਪੰਜ ਲੱਖ ਸੱਤਰ ਹਜ਼ਾਰ
ਦੀ, ਪੰਜ ਲੱਖ ਦਾ ਲੋਨ, ਸੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ।
ਲਓ ਜੀ, ਸੱਤਰ ਹਜ਼ਾਰ ਰੁਪਇਆ ਲਿਆਇਓ, ਪੰਜ ਲੱਖ ਦਾ ਲੋਨ ਹੋ ਜੂ। ਕੰਡੀਸ਼ਨ ਦੀ ਗੱਡੀ ਬਹੁਤ ਸਾਫ਼ ਸੁਥਰੀ ਆ।
ਫਸਟ ਓਨਰ ਕਾਰ ਹੈ।
ਜੀ। ਲੌਕ ਖੁੱਲਾ?
ਖੁੱਲਾ ਜੀ, ਖੁੱਲਾ।
ਲੈ ਮਿੱਤਰਾ, ਅੰਦਰੋਂ ਵੀ ਦਿਖਾ ਦੇ।
ਕਰੋ ਜੀ ਚੈੱਕ।
ਅਲਾਏ ਟਾਇਰ ਬਿਲਕੁਲ ਨਵਾਂ ਲੱਗਿਆ ਕਾਰ ਨੂੰ ਜੀ, ਸੋਲਾਂ ਇੰਚੀ।
ਬਿਲਕੁਲ, ਟਾਇਰ ਵੀ ਨਵੇਂ, ਅਲਾਏ ਵੀ ਨਵੇਂ। ਲਾਇਆ ਤੇ ਮਾੜੀ ਝਾਤੀ ਮਰਾ ਦੇ। ਅਗਲੀ ਗੱਡੀ ਬਈ।
ਹਾਂ, ਇਟੀਓਸ ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਦੀ ਕਾਰ ਆ, ਡੀਜ਼ਲ ਦੀ।
ਜੀ।
ਸਾਰੀ ਓਰੀਜਨਲ ਆ, ਸਾਢੇ ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ। ਤਿੰਨ ਲੱਖ ਦਾ ਲੋਨ, ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਜੀ।
ਲਓ ਜੀ, ਡਿੱਗੀ ਵਾਲੀ ਕਾਰ ਹੈ ਡੀਜ਼ਲ ਦੀ, ਸਾਢੇ ਤਿੰਨ ਲੱਖ ਦੀ ਮਿਲ ਜੂ।
ਹਾਂਜੀ, ਇਟੀਓਸ। ਹਾਂਜੀ ਹਾਂਜੀ ਲੈਦਰ ਵਾਲੇ ਸੀਟ ਕਵਰ, ਨਵੇਂ ਸੀਟ ਕਵਰ ਪਏ ਕਾਰ ਦੇ।
ਤਿੰਨ ਲੱਖ ਦਾ ਲੋਨ ਹੋ ਜੂ, ਪੰਜਾਹ ਹਜ਼ਾਰ ਡਾਊਨ ਪੇਮੈਂਟ। ਲਓ ਜੀ, ਕਰੋ ਚੈੱਕ। ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ। ਇੰਜਨ ਗੇਅਰ ਦੀ ਕਿੱਦਾਂ ਬਾਈ?
ਐਨ ਓਕੇ ਇੰਜਨ, ਨਵਾਂ ਇੰਜਨ ਗੇਅਰ ਦੀ ਗੱਡੀ ਹੈ।
ਅੱਛਾ, ਆਪਣੀ ਆਪਣੇ ਤੋਂ ਜਿਹੜਾ ਵੀਰ ਗੱਡੀ ਲੈ ਕੇ ਜਾਊਗਾ ਕੋਈ ਵੀ, ਕੀ ਕੀ ਗਾਰੰਟੀ ਰਹੂ ਆਪਣੀਆਂ ਕਾਰਾਂ ਦੀ?
ਹਾਂਜੀ, ਗਾਰੰਟੀ ਵੀਰ ਆਪਣੀ ਪੇਪਰਾਂ ਦੀ ਗਾਰੰਟੀ ਹੋਊਗੀ, ਐਕਸੀਡੈਂਟ ਦੀ ਫੁੱਲ ਗਾਰੰਟੀ ਆ, ਐਕਸੀਡੈਂਟ ਕਾਰ ਨਹੀਂ ਹੋਊਗੀ ਆਪਣੇ।
ਹਾਂ, ਠੀਕ ਹੈ।
ਹਾਂਜੀ,
ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਸਕਾਰਪੀਓ, ਦੱਸਿਓ ਵੀਰੇ।
ਸਕਾਰਪੀਓ ਐਸ ਇਲੈਵਨ ਦੋ ਹਜ਼ਾਰ ਅਠਾਰਾਂ ਰਜਿਸਟਰਡ ਉੱਨੀ ਆ ਜੀ, ਫਸਟ ਓਨਰ ਦੀ ਕਾਰ ਆ, ਲੱਖ ਚੱਲੀ ਆ, ਅਲਾਏ ਟਾਇਰ ਵੀਹ ਇੰਚੀ ਨਵਾਂ ਲੱਗਿਆ ਕਾਰ ਨੂੰ ਜੀ।
ਠੀਕ ਹੈ। ਹੂੰ, ਠੀਕ ਹੈ ਬਾਈ।
ਇਹ ਗੱਡੀ ਦੇ ਦਾਂਗੇ ਜੀ ਆਪਾਂ ਤੇਰਾਂ ਪਝੱਤਰ ਦੀ ਡਿਮਾਂਡ ਹੈ ਇਹਦੀ, ਸਾਢੇ ਤੇਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਹੂੰ, ਸਾਢੇ ਤੇਰਾਂ ਲੱਖ ਦੀ ਅਠਾਰਾਂ ਬਟਾ ਉੱਨੀ ਐਸ ਇਲੈਵਨ ਕੈਪਟਨ ਸੀਟਾਂ ਵਾਲੀ, ਸਭ ਤੋਂ ਟੌਪ ਮਾਡਲ, ਸੱਤ ਡੀ ਮੈਟ ਲੱਗੇ ਹੋਏ ਨੇ ਬਾਈ, ਸੀਟ ਕਵਰ ਵਧੀਆ।
ਹਾਂਜੀ ਹਾਂ, ਐਸ ਇਲੈਵਨ, ਹਾਂਜੀ ਹਾਂ। ਪੀਵੀ
ਚੱਲੀ ਕਿੰਨੀ ਕਿਹਾ ਤੁਸੀਂ?
ਚੱਲੀ ਹੈ ਜੀ ਲੱਖ ਲੱਖ ਦੇ ਕਰੀਬ ਚੱਲੀ ਹੈ ਕਾਰ, ਫਸਟ ਓਨਰ ਦੀ ਕਾਰ ਆ।
ਠੀਕ ਹੈ ਬਾਈ। ਤੇ ਇਹਦੇ ਜੀ ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਹੋ ਜੂਗਾ ਇਹਦੇ ਪਰ ਜੀ ਬਾਰਾਂ ਲੱਖ ਰੁਪਈਆ।
ਬਾਰਾਂ ਲੱਖ ਦਾ।
ਹਾਂਜੀ, ਇੱਕ ਲੱਖ, ਹਾਂ, ਇੱਕ ਲੱਖ ਪੱਚੀ ਹਜ਼ਾਰ ਰੁਪਇਆ ਡਾਊਨ ਪੇਮੈਂਟ ਕਰਕੇ ਲੋਨ ਕਰਾ ਦਾਂਗੇ।
ਠੀਕ ਹੈ, ਡੇਢ ਲੱਖ ਡਾਊਨ ਪੇਮੈਂਟ ਜੀ। ਠੀਕ ਹੈ।
ਹਾਂਜੀ, ਇਹ ਆ ਗਈ ਜੀ ਦੋ ਹਜ਼ਾਰ ਤੇਈ ਮਾਡਲ, ਡੀਜ਼ਲ ਦੀ, ਫਸਟ ਓਨਰ ਦੀ ਕਾਰ ਆ, ਪੰਜਾਬ ਨੰਬਰ ਦੀ ਜੀ।
ਤੇ ਆਹ ਦੱਸੋ ਫਿਰ। ਹਾਂ, ਠੀਕ ਹੈ।
ਇਹਦੀ ਡਿਮਾਂਡ ਹੈਗੀ ਆ ਅੱਠ ਪਝੱਤਰ ਦੀ ਜੀ, ਸਾਢੇ ਅੱਠ ਦੀ ਕਾਰ ਦੇ ਦਾਂਗੇ, ਸਾਢੇ ਸੱਤ ਲੱਖ ਰੁਪਏ ਦਾ ਲੋਨ ਕਰਾ ਦਾਂਗੇ, ਲੱਖ ਰੁਪਇਆ ਡਾਊਨ ਪੇਮੈਂਟ ਜੀ।
ਹੂੰ ਹੂੰ ਸਾਢੇ ਸੱਤ ਲੱਖ ਦਾ ਲੋਨ ਹੋ ਜੂ। ਇਹ ਡੀਜ਼ਲ ਆ ਕਿ ਪੈਟਰੋਲ?
ਡੀਜ਼ਲ ਜੀ, ਡੀਜ਼ਲ।
ਡੀਜ਼ਲ ਦੀ ਬਾਈ ਜੀ, ਸਨਰੂਫ ਵਾਲੀ ਗੱਡੀ ਆ, ਸੀਟ ਕਵਰ ਵਗੈਰਾ ਵਧੀਆ ਪਏ ਨੇ, ਸੱਤ ਡੀ ਮੈਟ, ਟੱਚ ਪਲੇਅਰ।
ਹਾਂਜੀ ਨਵੀਂ ਕਾਰ ਆ, ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ ਆ, ਸਾਰੀ ਓਰੀਜਨਲ ਆ, ਫੁੱਲ ਗਾਰੰਟੀ ਆ ਕਾਰ ਦੀ ਜੀ।
ਠੀਕ ਹੈ, ਠੀਕ ਹੈ ਬਾਈ, ਫੁੱਲ ਗਾਰੰਟੀ ਵਾਲੀ ਕਾਰ ਆ।
ਹਾਂਜੀ,
ਤੇ ਇੱਧਰ ਥਾਰ ਖੜੀ ਆ, ਦਿਖਾ ਬਾਈ।
ਥਾਰ ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਪਹਿਲੀ ਸਰਵਿਸ ਹੋਣੀ ਹੈ ਗੱਡੀ ਦੀ ਹਲੇ, ਫੋਰ ਬਾਈ ਟੂ ਨਵੀਂ ਕਾਰ ਆ, ਸਾਰੀ ਓਰੀਜਨਲ ਆ ਜੀ।
ਹੂੰ, ਅੱਛਾ। ਹੂੰ ਹੂੰ
ਇਹ ਗੱਡੀ ਦੇ ਦਾਂਗੇ ਜੀ ਆਪਾਂ ਤੇਰਾਂ ਲੱਖ ਦੀ ਡਿਮਾਂਡ ਆ, ਬਾਰਾਂ ਪਝੱਤਰ ਦੀ ਕਾਰ ਦੇ ਦਾਂਗੇ।
ਚੌਵੀ ਮਾਡਲ, ਦਸਵੇਂ ਮਹੀਨੇ ਦੀ ਨਿਕਲੀ ਹੋਈ ਕਾਰ।
ਹਾਂਜੀ ਹਾਂਜੀ,
ਠੀਕ ਆ ਬਾਈ,
ਸਰਵਿਸ ਪਹਿਲੀ ਹੋਣੀ ਹੈ ਗੱਡੀ ਦੀ ਹਲੇ, ਨਾ ਹੋਈ ਨਹੀਂ ਹੈਗੀ, ਪਚਾਨਵੇਂ ਸੌ ਚੱਲੀ ਹੈ ਗੱਡੀ ਹਲੇ, four by two manual diesel.
ਹਲੇ ਹੋਈ ਨਹੀਂ ਹੈਗੀ। ਫੋਰ ਬਾਈ ਟੂ ਮੈਨੂਅਲ diesel. ਠੀਕ ਹੈ ਜੀ।
ਹਾਂਜੀ, ਇਹਦੀ ਡਾਊਨ ਪੇਮੈਂਟ ਜੀ ਬਾਰਾਂ ਲੱਖ ਦਾ ਲੋਨ ਕਰਾ ਦਾਂਗੇ ਜੀ।
ਤੇ ਡਾਊਨ ਪੇਮੈਂਟ ਕਿੰਨੀ ਕਿਹਾ? ਬਾਰਾਂ ਲੱਖ ਦਾ।
ਹਾਂਜੀ, ਪਝੱਤਰ ਹਜ਼ਾਰ ਰੁਪਏ।
ਪਿੱਛੇ ਕੀ ਰਹਿ ਗਿਆ ਫਿਰ? ਲਿਆਓ ਜੀ, ਪਝੱਤਰ ਹਜ਼ਾਰ ਦੇ ਦਿਆਂਗੇ ਗੱਡੀ।
ਹਾਂਜੀ,
ਅੱਗੇ ਆ ਗਈ ਆਈ ਟੈਨ
ਆਈ ਟੈਨ ਗ੍ਰੈਂਡ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਇਹ ਗੱਡੀ ਦੇ ਦਾਂਗੇ ਜੀ ਆਪਾਂ ਸਾਢੇ ਤਿੰਨ ਲੱਖ ਰੁਪਏ ਦੀ ਜੀ, ਪੈਟਰੋਲ ਦੀ ਆ, ਸਪੋਰਟਸ ਮਾਡਲ ਆ, ਟੱਚ ਵਾਲਾ ਪਲੇਅਰ ਲੱਗਿਆ ਜੀ, ਤਿੰਨ ਲੱਖ ਦਾ ਲੋਨ ਕਰਾ ਦਾਂਗੇ, ਪੰਜਾਹ ਹਜ਼ਾਰ ਰੁਪਏ ਦੀ ਡਾਊਨ ਪੇਮੈਂਟ ਹੈ ਜੀ।
ਜੀ। ਠੀਕ ਹੈ। ਹਾਂ, ਕੀ ਬਾਤ ਹੈ। ਹੂੰ, ਲਓ ਜੀ, ਪੰਜਾਹ ਹਜ਼ਾਰ ਰੁਪਇਆ ਲੈ ਕੇ ਆਉਣਾ ਡਾਊਨ ਪੇਮੈਂਟ ਦਾ। ਆ ਟਾਕੀ ਖੋਲ ਕੇ ਦਿਖਾ ਬਈ ਅੰਦਰੋਂ, ਗੱਡੀ ਦੀ ਕੰਡੀਸ਼ਨ ਚੈੱਕ ਕਰਾ ਦੇ। ਲਓ ਜੀ, ਕਰੋ ਚੈੱਕ। ਸਟੀਅਰਿੰਗ ਕੰਟਰੋਲ ਵਗੈਰਾ ਸਾਰਾ ਕੁਝ ਹੀ ਆ ਬਾਈ।
ਹਾਂਜੀ,
ਸੀਟ ਸੀਟ ਕਵਰ ਸੋਹਣੇ ਪਏ ਹੋਏ ਨੇ। ਤੇ ਅੱਗੇ ਆ ਗਈ ਸਲੇਰੀਓ ਕਾਰ।
ਸਲੈਰੀਓ ਦੋ ਹਜ਼ਾਰ ਉੱਨੀ ਮਾਡਲ ਆ ਜੀ, ਜ਼ੈਡ ਐਕਸ ਆਈ ਪੈਟਰੋਲ ਦੀ ਆਟੋਮੈਟਿਕ ਗੱਡੀ ਹੈ ਜੀ, ਸੱਠ ਹਜ਼ਾਰ ਚੱਲੀ ਹੈ ਕਾਰ, ਸਾਰੀ ਓਰੀਜਨਲ ਆ, ਸਾਢੇ ਚਾਰ ਲੱਖ ਰੁਪਏ ਦੀ ਕਾਰ ਜੀ, ਚਾਰ ਲੱਖ ਦਾ ਲੋਨ ਕਰਾ ਦਾਂਗੇ, ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਦੀ ਵੀ, ਆਟੋਮੈਟਿਕ ਉੱਨੀ ਮਾਡਲ ਗੱਡੀ ਹੈ ਜੀ,
ਹੂੰ, ਠੀਕ ਹੈ। ਹੂੰ, ਠੀਕ ਹੈ। ਉੱਨੀ ਮਾਡਲ, ਉੱਨੀ ਮਾਡਲ ਆਟੋਮੈਟਿਕ ਸਲੇਰੀਓ ਸਾਢੇ ਚਾਰ ਲੱਖ ਦੀ ਮਿਲ ਜੂ, ਸਿਰਫ ਪੰਜਾਹ ਹਜ਼ਾਰ ਰੁਪਇਆ ਲੈ ਕੇ ਆਉਣਾ ਬਾਈ।
ਸਾਢੇ ਚਾਰ ਲੱਖ ਰੁਪਏ ਦੀ। ਹਾਂਜੀ ਹਾਂਜੀ, ਜ਼ੈਡ ਐਕਸ ਆਈ।
ਕੰਡੀਸ਼ਨ ਦੀ ਬਹੁਤ ਨਵੀਂ ਕਾਰ ਆ। ਜਿਹੜੇ ਵੀਰ ਭੈਣਾਂ ਆਟੋਮੈਟਿਕ ਕਾਰ ਲੱਭਦੇ ਨੇ ਛੋਟੇ ਬਜਟ ਦੇ ਵਿੱਚ, ਤੇ ਆਹ ਸਾਰਿਆਂ ਨਾਲੋਂ ਬੈਸਟ ਕਾਰ ਆ ਬਾਈ, ਚੱਕੋ।
ਤੇ ਅੱਗੇ ਬਾਈ?
ਅੱਗੇ ਆ ਜੀ ਡਿਜ਼ਾਇਰ ਆਟੋਮੈਟਿਕ ਆ ਜੀ, ਦੋ ਹਜ਼ਾਰ ਸਤਾਰਾਂ ਬਟੇ ਅਠਾਰਾਂ।
ਠੀਕ ਹੈ।
V X I ਆ। ਇਹ ਗੱਡੀ ਸਵਾ ਪੰਜ ਲੱਖ ਰੁਪਏ ਡਿਮਾਂਡ ਆ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ। ਚਾਰ ਲੱਖ ਦਾ ਲੋਨ, ਪਝੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ ਜੀ। ਆਟੋਮੈਟਿਕ ਕਰ ਦੂੰਗੇ V X I।
V X I petrol the automatic Swift, ਸਤਾਰਾਂ ਬਟਾ ਅਠਾਰਾਂ ਡਿਜ਼ਾਇਰ।
ਡਿਜ਼ਾਇਰ ਜੀ।
ਲਓ ਜੀ, ਆਟੋਮੈਟਿਕ ਗੇਅਰ ਦੇ ਵਿੱਚ, ਕਰੋ ਚੈੱਕ, ਸੀਟ ਕਵਰ ਸੋਹਣੇ, ਕੰਡੀਸ਼ਨ ਦੀ ਗੱਡੀ ਸਾਫ
ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ ਕਾਰ ਇਹ ਵੀ।
ਠੀਕ ਹੈ ਬਾਈ।
ਬਟ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ।
ਹੂੰ
ਪੰਜਾਬ ਨੰਬਰ ਦੀ ਗੱਡੀ ਆ, ਅਲਾਏ ਟਾਇਰ ਲੱਗਿਆ ਕਾਰ ਨੂੰ, V D I।
ਠੀਕ ਹੈ।
ਇਹ ਗੱਡੀ ਦੀ ਪੰਜ ਲੱਖ ਦੀ ਡਿਮਾਂਡ ਆ।
ਹੂੰ
ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਕਰ ਦੇ ਦਾਂਗੇ। ਚਾਰ ਲੱਖ ਦਾ ਲੋਨ ਜੀ, ਸੱਤਰ ਹਜ਼ਾਰ ਰੁਪਏ ਦੀ ਡਾਊਨ ਪੇਮੈਂਟ ਆ, V D I ਜੀ।
ਲਓ ਜੀ, ਕਰੋ ਚੈੱਕ।
ਸਤਾਰਾਂ ਮਾਡਲ ਜੀ।
ਸਤਾਰਾਂ ਮਾਡਲ V D I diesel the Swift ਬਾਈ, ਚਾਰ ਲੱਖ
ਚਾਰ ਲੱਖ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ।
V D I ਜੀ।
ਠੀਕ ਹੈ ਬਾਈ, ਬਹੁਤ ਵਧੀਆ ਰੇਟ ਦੇ ਵਿੱਚ ਬਾਈ ਗੱਡੀ ਹੈ। ਡੀਜ਼ਲ ਦੀ ਸਤਾਰਾਂ ਮਾਡਲ ਸਵਿਫਟ ਆਹ ਰੇਟ ਦੇ ਵਿੱਚ ਨਹੀਂ ਮਿਲਦੀ। ਤੇ ਅੱਗੇ ਇੱਧਰ ਆ ਬਾਈ।
ਇਹ ਆ ਜਾਓ ਜੀ, Honda City ਦੋ ਹਜ਼ਾਰ ਵੀਹ ਮਾਡਲ ਡੀਜ਼ਲ ਦੀ।
ਠੀਕ ਹੈ।
ਪੰਜਾਬ ਨੰਬਰ ਦੀ ਕਾਰ ਆ, ਪੰਜਾਹ ਹਜ਼ਾਰ ਚੱਲੀ ਆ ਕਾਰ ਰਿਕਾਰਡ ਦੇ ਨਾਲ।
ਓਨਰ?
ਫਸਟ ਓਨਰ ਆ, ਦੋਨੋਂ ਚਾਬੀਆਂ ਜੀ।
ਠੀਕ ਹੈ।
ਗੱਡੀਆਂ ਸਾਰੀਆਂ ਫਸਟ ਓਨਰ ਨੇ ਮਿਲਣਗੀਆਂ ਆਪਣੇ ਕੋਲ ਜੀ।
ਹੂੰ
ਗੱਡੀ ਪੂਰੀ ਗਾਰੰਟੀ ਹੈ ਜੀ, ਹਲੇ ਗੱਡੀ ਕੰਪਨੀ 'ਚ ਵੀ ਗਾਰੰਟੀ ਆ।
ਠੀਕ ਹੈ।
ਇਹ ਗੱਡੀ ਸਾਢੇ ਅੱਠ ਲੱਖ ਰੁਪਏ ਦੀ ਕਰ ਦੇ ਦਾਂਗੇ।
ਸਾਢੇ ਅੱਠ ਲੱਖ ਦੀ ਦੋ ਹਜ਼ਾਰ ਵੀਹ ਮਾਡਲ ਡੀਜ਼ਲ ਦੇ ਵਿੱਚ।
ਡੀਜ਼ਲ ਦੇ ਵਿੱਚ ਜੀ।
ਲਓ ਜੀ, ਲੈ ਵੀ ਦਿਖਾ ਦੇ। ਸੀਟ ਕਵਰ ਸੋਹਣੇ, ਸੱਤਰ ਮੈਟ ਵਗੈਰਾ ਸਾਰਾ ਕੁਝ ਡਨ ਆ, ਕੋਈ ਰੁਪਈਆ ਐਕਸਟਰਾ ਤੁਹਾਨੂੰ ਉੱਪਰ ਲਾਉਣ ਦੀ ਲੋੜ ਨਹੀਂ ਬਾਈ। ਅੱਗੇ ਛੋਟੇ ਬਜਟ ਦੇ ਵਿੱਚ K ਦਸ ਗੱਡੀ।
K ਦਸ ਆ ਗਈ, ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਦੀ ਕਾਰ ਆ, ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ।
ਕਿਹੜੀ ਹੈ, L X I ਕਿ ਠੀਕ ਹੈ।
V X I ਜੀ। ਅਲਾਏ ਟਾਇਰ ਲੱਗਿਆ ਕਾਰ ਨੂੰ ਜੀ।
ਹੂੰ।
ਢਾਈ ਲੱਖ ਰੁਪਏ ਡਿਮਾਂਡ ਹੈ ਇਹਦੀ, ਦੋ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ। ਦੋ ਲੱਖ ਦਾ ਲੋਨ, ਤੀਹ ਹਜ਼ਾਰ ਰੁਪਏ ਡਾਊਨ ਪੇਮੈਂਟ।
ਲਓ ਜੀ, ਤੀਹ ਹਜ਼ਾਰ ਰੁਪਈਆ ਡਾਊਨ ਪੇਮੈਂਟ ਲੈ ਕੇ ਆਉਣਾ, ਦੋ ਲੱਖ ਤੀਹ ਹਜ਼ਾਰ ਦੀ ਚੌਦਾਂ ਮਾਡਲ V X I ਗੱਡੀ ਮਿਲ ਜੂ।
ਹਾਂਜੀ।
K ਦਸ ਕੰਡੀਸ਼ਨ ਦੀ ਬਹੁਤ ਸਾਫ ਸੁਥਰੀ, ਅਲਾਏ ਟਾਇਰ ਵੀ ਸੋਹਣੇ ਪਏ ਹੋਏ ਨੇ। ਤੇ ਆਹ ਨਵੀਂ ਸ਼ੇਪ ਵਾਲੀ i twenty ਦਿਖਾ ਬਈ।
i twenty ਦੋ ਹਜ਼ਾਰ ਇੱਕੀ ਬਟੇ ਬਾਈ।
ਹੂੰ
ਫਸਟ ਓਨਰ ਦੀ ਕਾਰ ਆ, ਪਝੱਤਰ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਹੈ, ਡੀਜ਼ਲ।
ਠੀਕ ਹੈ।
ਇਹ ਗੱਡੀ ਦੇ ਦਾਂਗੇ ਜੀ ਆਪਾਂ ਸੱਤ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਸੱਤ ਲੱਖ ਦੀ?
ਹਾਂਜੀ, ਛੇ ਲੱਖ ਦਾ ਲੋਨ ਹੋ ਜਾਊਗਾ, ਲੱਖ ਰੁਪਏ ਡਾਊਨ ਪੇਮੈਂਟ।
ਡੀਜ਼ਲ ਦੀ ਕਾਰ।
ਡੀਜ਼ਲ ਦੀ ਕਾਰ।
ਡੀਜ਼ਲ ਦੀ ਬਾਈ ਨਵੀਂ ਸ਼ੇਪ ਦੇ ਵਿੱਚ i twenty ਬਹੁਤ ਘੱਟ ਮਿਲਦੀ ਆ, ਕਿਉਂਕਿ ਕੰਪਨੀ ਨੇ ਬਣਾਉਣੀਆਂ ਬੰਦ ਕਰ ਦਿੱਤੀਆਂ, ਸਿਰਫ ਪੈਟਰੋਲ ਹੀ ਆਉਂਦੀਆਂ ਨੇ।
ਹਾਂਜੀ।
ਪਰ ਤੁਹਾਡੇ ਵਾਸਤੇ i twenty ਗੱਡੀ ਲਈ ਵਧੀਆ ਰੇਟ ਦੇ ਵਿੱਚ ਮਿਲ ਜੂਗੀ। ਤੇ ਆਹ i twenty ਵੀਰੇ ਜਿਹੜੀ?
ਇਹ i twenty ਹੈਗੀ ਆ ਦੋ ਹਜ਼ਾਰ ਚੌਦਾਂ ਬਟੇ ਪੰਦਰਾਂ।
ਹੂੰ
ਆਸਤਾ ਹੀ ਹੈ, ਟੌਪ ਮਾਡਲ ਆ।
ਠੀਕ ਹੈ।
ਡੀਜ਼ਲ ਚ। ਇਹ ਗੱਡੀ ਦੇ ਦਾਂਗੇ ਜੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਲਾਸਟ।
ਠੀਕ ਹੈ। ਤਿੰਨ ਪਝੱਤਰ ਦੀ?
ਹਾਂਜੀ, ਤਿੰਨ ਲੱਖ ਦਾ ਲੋਨ, ਪਝੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ।
ਚੌਦਾਂ ਬਟਾ ਪੰਦਰਾਂ।
ਚੌਦਾਂ ਬਟੇ ਪੰਦਰਾਂ, ਆਸਤਾ ਡੀਜ਼ਲ।
ਲਓ ਜੀ, ਆਸਤਾ ਡੀਜ਼ਲ, ਕੀ ਬਾਤ ਹੈ। ਤੇ ਡਾਊਨ ਪੇਮੈਂਟ ਕਿੰਨੀ?
ਪਝੱਤਰ ਹਜ਼ਾਰ ਰੁਪਏ।
ਲਿਆਓ ਜੀ ਪਝੱਤਰ ਹਜ਼ਾਰ। ਸੀਟ ਕਵਰ ਇਹਦੇ ਵਿੱਚ ਵੀ ਨਵੇਂ, ਸੱਤਰ ਮੈਟ ਇਹਦੇ 'ਚ ਵੀ ਪਏ ਹੋਏ ਨੇ।
ਨਵੇਂ।
ਤੇ ਇੱਧਰ ਸਿਆਜ ਖੜੀ ਹੈ।
ਸਿਆਜ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਆ।
ਹੂੰ
ਸਾਰੀ ਉਹ ਨਵੀਂ ਗੱਡੀ ਹੈ ਜੀ। ਇਹ ਗੱਡੀ ਦੇ ਦਾਂਗੇ ਆਪਾਂ ਤੁਹਾਨੂੰ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਜੀ, ਸਤਾਰਾਂ ਮਾਡਲ ਗੱਡੀ।
ਕੀ ਬਾਤ ਹੈ।
ਹਾਂਜੀ, ਵਧੀਆ।
ਦਿਖਾ ਦਿਓ।
ਅਲਾਏ ਟਾਇਰ ਬਿਲਕੁਲ ਨਵਾਂ ਲੱਗਾ ਸੋਲਾਂ ਇੰਚੀ ਦਾ।
ਹੂੰ
ਸੀਟ ਕਵਰ ਨਵੇਂ, ਵਧੀਆ ਗੱਡੀ ਹੈ ਜੀ।
ਕਰੋ ਜੀ ਚੈੱਕ।
ਇੰਟੀਰੀਅਰ ਦੀ ਤੇ ਐਕਸਟੀਰੀਅਰ ਦੀ ਬਹੁਤ ਨਵੀਂ ਕਾਰ ਆ ਬਈ, ਅਲਾਏ ਵੀ ਸੋ- ਨਵੇਂ ਸੋਹਣੇ ਨ- ਨਵੇਂ ਪਏ।
ਇਹ ਵੀ ਪਝੱਤਰ- ਇਹ ਵੀ ਪਝੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ, ਚਾਰ ਲੱਖ ਰੁਪਏ ਦਾ ਲੋਨ ਜੀ।
ਚਾਰ ਲੱਖ ਦਾ ਲੋਨ ਕਰਾ ਦੋਗੇ।
ਜਿਹੜੀ ਆਪਣੇ ਵੀਡੀਓ ਦੇਖ ਕੇ ਆਊਗਾ ਤਾਂ ਉਹਨੂੰ ਵੀ ਹੋਰ ਮਾਨਤਾਨ ਪੂਰਾ ਕਰਕੇ ਭੇਜਾਂਗੇ।
ਪੂਰਾ ਮਾਨਤਾਨ ਤੁਹਾਨੂੰ ਖੁਸ਼ ਕਰਕੇ ਭੇਜਿਆ ਜਾਊ ਬਈ।
ਹਾਂਜੀ।
ਅੱਗੇ ਆ ਗਈ ਵੈਨਿਊ।
ਵੈਨਿਊ ਦੋ ਹਜ਼ਾਰ ਤੇਈ ਮਾਡਲ, ਫਸਟ ਓਨਰ ਦੀ ਕਾਰ ਆ, ਪੰਤਾਲੀ ਸੌ ਕਿਲੋਮੀਟਰ ਚੱਲੀ ਆ ਓਰੀਜਨਲ।
ਸਿਰਫ?
ਸਿਰਫ ਜੀ, ਸਿਰਫ।
ਕੀ ਬਾਤ ਹੈ।
ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ ਆ।
ਹੂੰ ਕਿਹੜੀ ਹੈ ਇਹ?
ਪੂਰੀ ਗਾਰੰਟੀ ਹੈ ਵੀ ਕਾਰ। ਇਹ ਹੈ ਜੀ S.
S variant, petrol?
Petrol ਜੀ।
ਲਓ ਜੀ, ਕਰੋ ਚੈੱਕ।
ਸਟੱਪਣੀ ਅਨਯੂਜ਼ ਗੱਡੀ ਦੀ, ਨਵੀਂ ਕਾਰ ਆ ਬਿਲਕੁਲ ਜੀ।
ਸਿਰਫ ਤੇਈ ਕਿੰਨੀ ਕਿਹਾ? ਪੰਤਾਲੀ ਸੌ?
ਪੰਤਾਲੀ ਸੌ ਕਿਲੋਮੀਟਰ ਚੱਲੀ ਹੋਈ।
ਪੰਤਾਲੀ ਸੌ ਕਿਲੋਮੀਟਰ ਚੱਲੀ ਹੋਈ ਕਾਰ।
ਹਾਂਜੀ, ਇਹ ਗੱਡੀ ਦੇ ਦਾਂਗੇ ਆਪਾਂ ਤੁਹਾਨੂੰ ਜੀ, ਸੱਤ ਪਝੱਤਰ ਦੀ ਡਿਮਾਂਡ ਹੈ ਇਹਦੀ, ਸਾਢੇ ਸੱਤ ਦੀ ਕਾਰ ਦੇ ਦਾਂਗੇ।
ਠੀਕ ਹੈ।
ਸੱਤ ਲੱਖ ਦਾ ਲੋਨ, ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ।
ਪੰਜਾਹ ਹਜ਼ਾਰ ਲਿਆਓ ਬਾਈ ਜੀ। ਇੱਧਰ ਖੜੀ ਆ ਗੱਡੀ ਆਈ ਟਵੰਟੀ।
ਆਈ ਟਵੰਟੀ ਦੋ ਹਜ਼ਾਰ ਅਠਾਰਾਂ ਪੈਟਰੋਲ, ਸਪੋਰਟਸ ਮਾਡਲ ਆਈ। ਇਹ ਗੱਡੀ ਦੇ ਦਾਂਗੇ ਪੰਜ ਲੱਖ ਰੁਪਏ ਦੀ।
ਠੀਕ ਹੈ। ਠੀਕ ਹੈ ਵੀਰੇ।
ਸਾਢੇ ਚਾਰ ਲੱਖ ਰੁਪਏ, ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ, ਸਾਢੇ ਚਾਰ ਦਾ ਲੋਨ ਕਰਾ ਦਾਂਗੇ।
ਸਾਢੇ ਚਾਰ ਦਾ ਲੋਨ ਹੋ ਜੂ। ਕੰਡੀਸ਼ਨ ਦੀ ਗੱਡੀ ਇਹ ਵੀ ਸਾਫ ਸੁਥਰੀ ਆ, ਅਲਾਏ ਟਾਇਰ ਪਏ ਹੋਏ ਨੇ ਐਕਸਟਰਾ।
ਨਵੀਂ ਕਾਰ ਹੈ, ਸਪੋਰਟਸ ਮਾਡਲ ਆ।
ਜੀ। ਸੀਟ ਕਵਰ ਇਹ ਚ ਵੀ ਨਵੇਂ, ਕਰੋ ਜੀ ਚੈੱਕ, ਸਪੋਰਟਸ ਕਾਰ। ਤੇ ਅੱਗੇ ਆ ਗਈ ਲੈ ਵੀ ਦਿਖਾ।
ਕਰੇਟਾ ਜੀ। ਦੋ ਹਜ਼ਾਰ ਵੀਹ ਮਾਡਲ ਆ, ਫਸਟ ਓਨਰ ਦੀ ਕਾਰ ਆ, ਛੋਟਾ ਨੰਬਰ ਲੱਗਿਆ, ਇਕਾਹਠ ਨੰਬਰ ਹੈ, ਜ਼ੀਰੋ ਜ਼ੀਰੋ ਇਕਾਹਠ।
ਹੂੰ। ਠੀਕ ਹੈ।
ਪੰਜਾਬ ਨੰਬਰ ਦੀ ਗੱਡੀ ਹੈ ਜੀ, ਟੌਪ ਵਾਲਾ ਮਾਡਲ ਆ, ਸਨਰੂਫ ਵਾਲੀ ਜੀ। ਇਹ ਗੱਡੀ ਦੀ ਡਿਮਾਂਡ ਹੈਗੀ ਜੀ ਗਿਆਰਾਂ ਲੱਖ ਰੁਪਏ।
ਠੀਕ ਹੈ। ਪਿੱਛੋਂ ਦਿਖਾ ਦੇ। ਗਿਆਰਾਂ ਲੱਖ ਡਿਮਾਂਡ ਆ।
ਹਾਂਜੀ, ਇਹ ਗੱਡੀ ਦੇ ਦਾਂਗੇ ਸਾਢੇ ਦਸ ਲੱਖ ਰੁਪਏ ਦੀ ਲਾਸਟ।
ਦੋ ਹਜ਼ਾਰ ਵੀਹ ਮਾਡਲ?
ਵੀਹ ਮਾਡਲ ਜੀ।
S X?
S X ਜੀ, ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ ਕਾਰ ਜੀ।
ਡੀਜ਼ਲ?
ਡੀ ਨਾ, ਪੈਟਰੋਲ ਦੀ ਜੀ।
ਪੈਟਰੋਲ ਦੀ ਕਾਰ।
ਹਾਂਜੀ।
ਠੀਕ ਹੈ।
ਪੰਤਾਲੀ ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਜੀ, ਕੰਪਨੀ ਰਿਕਾਰਡ ਸਾਰਾ।
ਡਾਊਨ ਪੇਮੈਂਟ ਕਿੰਨੀ ਚਾਹੀਦੀ?
ਇਹਦੀ ਡਾਊਨ ਪੇਮੈਂਟ ਕਰ ਦਾਂਗੇ ਜੀ ਆਪਾਂ, ਨੌਂ ਲੱਖ ਦਾ ਲੋਨ ਕਰਾ ਦਾਂਗੇ।
ਨੌਂ ਲੱਖ ਦਾ ਲੋਨ ਹੋ ਜੂ, ਬਾਕੀ ਡਾਊਨ ਪੇਮੈਂਟ ਲੈ ਆਓ। ਅੱਗੇ ਆ ਗਈ ਬਾਈ ਜੀ ਫੋਰਡ ਦੀ ਫਿਗੋ।
ਫੋਰਡ ਫਿਗੋ ਜੀ, ਦੋ ਹਜ਼ਾਰ ਬਾਰਾਂ ਮਾਡਲ, ਪੈਟਰੋਲ ਦੀ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਜੀ, ਲੱਖ ਰੁਪਏ ਦਾ ਲੋਨ, ਪਝੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ ਇਹਦੀ ਜੀ।
ਹੂੰ। ਕਿਆ ਬਾਤ।
ਅਲਾਏ ਟਾਇਰ ਲੱਗਾ, ਪੀਬੀ ਪੈਂਹਠ ਨੰਬਰ ਦੀ ਕਾਰ।
ਪੈਟਰੋਲ ਦੀ ਕਾਰ ਆ ਬਾਈ ਜੀ। ਜਿਹੜੇ ਵੀਰ ਛੋਟੇ ਬਜਟ ਦੇ ਵਿੱਚ ਵਧੀਆ ਕਾਰ ਭਾਲਦੇ ਨੇ, ਬਹੁਤ ਵਧੀਆ ਕਾਰ ਆ। ਆਲਟੋ ਤੋਂ ਕਿਤੇ ਵਧੀਆ ਗੱਡੀ ਆ, ਆਲਟੋ ਦੇ ਰੇਟ ਦੇ ਵਿੱਚ ਮਿਲ ਜੂਗੀ ਤੁਹਾਨੂੰ। ਅੱਗੇ ਆ ਗਈ ਸਿਆਜ, ਚੰਡੀਗੜ੍ਹ ਦਾ।
ਸਿਆਜ। ਦੋ ਹਜ਼ਾਰ ਅਠਾਰਾਂ ਮਾਡਲ ਜੀ।
ਹੂੰ
ਪੁਸ਼ ਬਟਨ ਸਟਾਰਟ, ਟੌਪ ਵਾਲਾ ਮਾਡਲ, ਪੈਟਰੋਲ ਚ।
ਠੀਕ ਹੈ।
ਇਹ ਗੱਡੀ ਦੇ ਦਾਂਗੇ ਜੀ ਪੰਜ ਲੱਖ ਰੁਪਏ ਦੀ ਕਾਰ। ਸਾਰੀ ਓਰੀਜਨਲ ਗੱਡੀ ਹੈ ਜੀ।
ਪੰਜ ਲੱਖ ਦੀ। ਹੂੰ
ਪੈਟਰੋਲ ਦੀ, ਪੁਸ਼ ਬਟਨ ਸਟਾਰਟ ਹੈ ਜੀ।
ਲਓ ਜੀ, ਕਰੋ ਚੈੱਕ। ਸੀਟ ਕਵਰ ਸੋਹਣੇ, ਮੈਟ ਵਗੈਰਾ
ਇਹਦਾ ਵੀ ਲੱਖ ਰੁਪਏ ਡਾਊਨ ਪੇਮੈਂਟ ਜੀ, ਚਾਰ ਲੱਖ ਰੁਪਏ ਲੋਨ ਕਰਾ ਦਾਂਗੇ।
ਠੀਕ ਹੈ ਵੀਰੇ, ਚਾਰ ਲੱਖ ਦਾ
ਅੱਗੇ ਆ ਗਈ ਜੀ Honda Jazz, ਦੋ ਹਜ਼ਾਰ ਪੰਦਰਾਂ ਮਾਡਲ ਹੈ, ਡੀਜ਼ਲ ਦੀ ਜੀ।
ਹੂੰ
ਇਹ ਗੱਡੀ ਦੇ ਦਾਂਗੇ ਆਪਾਂ ਤੁਹਾਨੂੰ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਜੀ, ਤਿੰਨ ਲੱਖ ਦਾ ਲੋਨ ਤੇ ਪਝੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ ਦੀ।
ਲਓ ਜੀ।
ਡੀਜ਼ਲ ਚ।
ਡੀਜ਼ਲ ਦੀ Honda Jazz ਮਿਲ
Honda Jazz ਜੀ, ਪੰਦਰਾਂ ਮਾਡਲ।
ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਕਰੋ ਚੈੱਕ, ਸੀਟ ਕਵਰ ਵਗੈਰਾ ਵਧੀਆ ਪਏ ਹੋਏ ਨੇ।
ਫਸਟ ਓਨਰ ਗੱਡੀ ਜੀ। ਪੰਜਾਬ ਨੰਬਰ ਦੀ ਗੱਡੀ ਆ।
ਠੀਕ ਹੈ ਵੀਰੇ।
ਅੱਗੇ ਆ ਗਈ ਆਰਟੀਗਾ ਦੋ ਹਜ਼ਾਰ ਪੰਦਰਾਂ ਬਟੇ ਸੋਲਾਂ ਜੀ।
ਦਿਖਾਓ। ਹੂੰ
ਇਹ Z D I model ਆ, ਫਸਟ ਓਨਰ ਕਾਰ ਆ। ਇਹ ਗੱਡੀ ਦੇ ਦਾਂਗੇ ਆਪਾਂ ਸਵਾ ਪੰਜ ਲੱਖ ਰੁਪਏ ਦੀ।
ਸਵਾ ਪੰਜ ਲੱਖ ਦੀ Z D I diesel the Ertiga ਸੱਤ ਸੀਟਰ।
ਹਾਂਜੀ, ਸੱਤ ਸੀਟਰ।
ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਹੈ। ਲਓ ਜੀ, ਕਰੋ ਚੈੱਕ। ਸੀਟ ਕਵਰ ਨਵੇਂ, ਸੱਤਰ ਮੈਟ ਨਵੇਂ। ਠੀਕ ਹੈ ਵੀਰੇ, ਕਿੰਨੇ ਦਾ ਲੋਨ ਹੋ ਜੂ ਇਹਦੇ ਤੇ?
ਲੋਨ ਹੋ ਜਾਊਗਾ ਜੀ ਇਹਦੇ ਤੇ ਚਾਰ ਲੱਖ, ਸਾਢੇ ਚਾਰ ਲੱਖ ਦਾ ਲੋਨ ਕਰਾ ਦਾਂਗੇ।
ਠੀਕ ਹੈ।
ਹਾਂਜੀ।
ਤੇ ਆ ਗੱਡੀ?
ਪਝੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ। ਆ ਗੱਡੀ ਆ ਗਈ ਜੀ M L ਦੋ ਸੌ ਪੰਜਾਹ, ਫਸਟ ਓਨਰ ਦੀ ਕਾਰ ਆ।
ਹੂੰ ਠੀਕ ਹੈ।
ਓਰੀਜਨਲ ਗੱਡੀ ਆ, ਬਾਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਇਹ।
ਮਾਡਲ?
ਮਾਡਲ ਦੋ ਹਜ਼ਾਰ ਤੇਰਾਂ।
ਦੋ ਹਜ਼ਾਰ ਤੇਰਾਂ ਮਾਡਲ, ਪਹਿਲੇ ਨਾਮ।
ਪਹਿਲੇ ਨਾਮ ਦੀ ਗੱਡੀ, ਫਸਟ ਓਨਰ ਕਾਰ ਆ ਜੀ।
ਠੀਕ ਹੈ।
ਬਾਰਾਂ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ ਇਹ।
ਬਾਰਾਂ ਲੱਖ ਦੀ ਮਿਲ ਪੰਜਾਬ ਲੁਧਿਆਣੇ ਦਾ ਨੰਬਰ ਆ ਬਾਈ, ਲੋਕਲ।
ਓਰੀਜਨਲ ਗੱਡੀ ਆ।
ਕਰੋ ਜੀ ਚੈੱਕ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਆ। ਜਿਹੜਾ ਵੀਰ ਛੋਟੇ ਬਜਟ ਦੇ ਵਿੱਚ ਲਗਜ਼ਰੀ ਗੱਡੀ ਚਾਹੁੰਦਾ ਤਾਂ ਇਦੋਂ ਬੈਸਟ ਆਪਸ਼ਨ ਕੋਈ ਨਹੀਂ। ਮਰਸੀਡੀਜ਼ ਤੁਹਾਨੂੰ ਪਤਾ ਹੀ ਆ ਕਿੰਨੀ ਲਗਜ਼ਰੀ ਕਾਰ ਆ। ਅੱਗੇ ਆ ਗਈ ਟਾਟਾ ਦੀ ਹੈਕਸਾ।
ਟਾਟਾ ਦੀ ਹੈਕਸਾ ਦੋ ਹਜ਼ਾਰ ਸਤਾਰਾਂ ਬਟੇ ਅਠਾਰਾਂ ਜੀ।
ਜੀ।
ਪੈਂਹਠ ਹਜ਼ਾਰ ਕੰਪਨੀ ਰਿਕਾਰਡ, ਆਟੋਮੈਟਿਕ, ਸਾਰੀ ਓਰੀਜਨਲ ਗੱਡੀ ਹੈ ਜੀ।
ਹੂੰ ਠੀਕ ਹੈ।
ਹਾਂਜੀ, ਇਹ ਗੱਡੀ ਦੇ ਦਾਂਗੇ ਜੀ ਆਪਾਂ, ਸਵਾ ਸੱਤ ਦੀ ਡਿਮਾਂਡ ਹੈ ਇਹਦੀ।
ਠੀਕ ਹੈ।
ਇਹ ਗੱਡੀ ਦੇ ਦਾਂਗੇ ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਕਰ ਦੇ ਦਾਂਗੇ।
ਛੇ ਲੱਖ ਅੱਸੀ ਹਜ਼ਾਰ ਦੀ।
ਸੱਤ ਸੀਟਰ।
ਸੱਤ ਸੀਟਰ ਆਟੋਮੈਟਿਕ ਡੀਜ਼ਲ ਦੀ ਹੈਕਸਾ।
ਹਾਂਜੀ।
ਲਓ ਜੀ, ਕਰੋ ਚੈੱਕ। ਜਹਾਜ਼ ਜੀ ਗੱਡੀ ਆ ਬਾਈ, ਦਿਖਾ ਦੇ ਅੰਦਰੋਂ। ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ। ਇਹਦੇ ਤੇ ਲੋਨ
ਨਵੀਂ ਕਾਰ ਬਿਲਕੁਲ ਜੀ, ਫੁੱਲ ਇੰਸ਼ੋਰਡ ਆ, ਦੋਨੋਂ ਚਾਬੀਆਂ। ਇਹਦੇ ਲੋਨ ਹੋ ਜਾਊਗਾ ਜੀ ਇਹਦੇ ਪਰ ਛੇ ਲੱਖ ਰੁਪਏ ਲੋਨ ਕਰਾ ਦਾਂਗੇ।
ਛੇ ਲੱਖ ਦਾ?
ਹਾਂਜੀ।
ਠੀਕ ਹੈ, ਛੇ ਲੱਖ ਦਾ ਲੋਨ ਹੋ ਜੂ, ਬਾਕੀ ਹੂੰ ਤੇ ਹਾਂ।
ਇਹਦੀ ਪਝੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ ਜੀ ਇਹਦੀ। ਹਾਂਜੀ। ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ ਤਾਂ ਉਹਨੂੰ ਹੋਰ ਪੂਰਾ ਮਾਨਤਾਨ ਕਰਕੇ ਭੇਜੂਗੇ।
ਆਹ ਰੇਟਾਂ ਦੇ ਵਿੱਚ
ਇਹ ਰੇਟਾਂ ਦੇ ਵਿੱਚ, ਹਾਂਜੀ ਹਾਂ, ਇਹਦੀ ਪੂਰਾ ਮਾਨਤਾਨ ਕਰਕੇ ਭੇਜਾਂਗੇ।
ਠੀਕ ਹੈ।
ਉਹਦੇ ਬਾਅਦ ਲੋਨ ਕਰਾ ਕੇ ਦਵਾਂਗੇ, ਟਰਾਂਸਫਰ ਗੱਡੀ ਕਰਾ ਕੇ ਦਵਾਂਗੇ।
ਹਾਂ ਠੀਕ ਹੈ ਜੀ।
ਹਾਂਜੀ।
ਤੇ ਬਈ ਹਰ ਇੱਕ ਗੱਡੀ ਦੀ ਇੰਜਨ ਦੀ, ਗੇਅਰ ਦੀ ਫੁੱਲ ਗਾਰੰਟੀ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ, ਪੂਰਾ ਸੈਟੀਸਫਾਈ ਕਰਕੇ ਲਓ ਜੀ, ਇਹਨਾਂ 'ਚ ਕੋਈ ਵੀ ਗੱਡੀ ਲੈਣੀ ਹੈ ਤੁਸੀਂ ਆਉਣਾ ਬਈ Mohali kharar road ਦੇ ਉੱਤੇ।
ਗਾਰੰਟੀ ਹੋਊਗੀ ਜੀ। ਪੂਰਾ ਪੂਰਾ ਕਰਕੇ ਭੇਜਾਂਗੇ ਜੀ। ਹਾਂ, Noor Car Point, S C O two, Green Enclave, Kharar ਜੀ।
ਹਾਈ ਹੋਟਲ ਹਾਈਵੇ ਗ੍ਰੀਨ ਦੇ ਬਿਲਕੁਲ ਨਾਲ। ਸਕਰੀਨ ਤੇ ਚੱਲ ਰਹੇ ਨੰਬਰ, ਲੋਕੇਸ਼ਨ ਪਾ ਕੇ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।